ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ ਸਾਰਾ ਰੁੱਸ ਜੇ।
ਇਹ ਨਾ ਉਹ ਲੋਕ ਆ ਬਾਈ ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਨਵਾਬਾਂ ਨੂੰ ਠੋਕਰਾਂ ਮਾਰੀਆਂ, ਉਹ DNA ਅਜੇ ਵੀ ਆਪਣੇ ਪੰਜਾਬ 'ਚ ਹੈਗਾ। ਮਾਤਾ ਗਰੀਬ ਬੇਸ਼ੱਕ ਹੈਗੀ ਆ, ਪਰ ਇਹਦੀਆਂ ਗੱਲਾਂ ਸੁਣੋ ਯਾਰ, ਵੀਡੀਓ ਸਾਰੀ ਜ਼ਰੂਰ ਦੇਖਿਓ ਜੋ।
ਨੂੰ ਜੀ ਲੋਕੀ ਬਥੇਰਾ ਆਂਦੇ ਸੀ ਜੀ, ਫਲਾਣੇ ਦੇ ਲੜ ਲੱਗ ਜਾ, ਢਿੰਗਰੇ ਦੇ ਲੜ ਲੱਗ ਜਾ।
ਅੱਛਾ।
ਮੈਂ ਕਿਹਾ ਨਹੀਂ ਜੀ, ਮੇਰਾ ਗੁਰੂ ਗੋਬਿੰਦ ਸਿੰਘ ਤੇ ਉਹਦੀ ਤੇ ਉਹਦੀ ਬਣ ਕੇ ਰਹੂੰਗੀ।
ਗੁਰੂ ਦੀ ਸਿੱਖੀ ਵੱਡੀ ਹੈ ਕਿ ਰਿਸ਼ਤੇਦਾਰੀਆਂ ਵੱਡੀਆਂ?
ਨਾ, ਗੁਰੂ ਦੀ ਸਿੱਖੀ ਵੱਡੀ। ਸੱਚੀ ਪੁੱਛ ਜਿਹਦੇ ਨਾਲ ਮੈਂ ਬਿਮਾਰ ਹੋ ਜਾਂਦੀ ਹਾਂ ਤੇ ਮੈਂ ਸੁੱਚ ਇਸ਼ਨਾਨ ਕਰਕੇ ਜੀ ਮੈਂ ਗੁਰੂ ਦੇ ਮੱਥਾ ਟੇਕ ਦਿੰਦੀ ਹੁੰਦੀ ਹਾਂ ਤੇ ਮੈਂ ਦਿਨ ਚੜ੍ਹਦੇ ਨੂੰ ਬਾਗੋ ਬਾਗ ਹੋ ਜਾਂਦੀ ਹੁੰਦੀ ਹਾਂ।
ਅੱਛਾ।
ਹਾਂਜੀ, ਬਸ ਗੁਰੂ ਦੇ ਸੀਸ ਨਵਾ ਦੇ।
ਅੱਛਾ, ਇੰਨਾ ਪਿਆਰ ਹੈ ਗੁਰੂ ਗੋਬਿੰਦ ਸਿੰਘ ਇਹ ਨਾਲ ਜਾਣੀ ਹੈ ਸਿੱਖੀ?
ਵਧੀਆ, ਵਧੀਆ ਹੋ ਜਾਂਦਾ। ਇਹਨੇ ਸਿੱਖੀ ਨੇ ਨਾਲ।
ਇਹ ਕਰਮਾਂ ਦੀਆਂ ਖੇਡਾਂ ਮਾਤਾ।
ਹਾਂਜੀ।
ਇਹ ਲੇਖਾ ਗਾਂਹ ਵੀ ਹੋਣਾ।
ਹਾਂ।
ਮਾਤਾ ਦੇ ਮਕਾਨ ਇੱਥੇ ਦੋ ਕਮਰੇ ਸੀਗੇ, ਇੱਕ ਦੇ ਵਿੱਚ ਕਾਨਿਆਂ ਦੀ ਛੱਤ ਪਾਈ, ਕਮਰੇ ਚੋਣ, ਬੁਰੇ ਹਾਲ, ਡਿੱਗਣ ਵਾਲੇ ਸੀ ਨਾ।
ਕਾਨਿਆਂ ਦੀ ਛੱਤ। ਬੁਰਾ ਹਾਲ, ਹਾਂਜੀ।
ਮੈਂ ਵੇਖਿਆ ਹੀ ਕਈ ਪਿੰਡਾਂ ਦੇ ਵਿੱਚ, ਉਹ ਕਹਿੰਦੇ ਵੀ ਤੁਸੀਂ ਸਾਡੇ ਬਾਬੇ ਨੂੰ ਮੰਨਣ ਲੱਗ ਜਾਓ, ਤੁਹਾਡਾ ਕੋਠਾ ਪਾ ਦਾਂਗੇ।
ਹਾਂ।
ਤੇ ਉਦੋਂ ਤੇਰੇ ਕੋਲ ਵੀ ਕੋਈ ਆਏ ਬੰਦੇ ਜਾਂ ਕੋਈ ਸੁਨੇਹਾ ਸੁਣਾ ਕੇ?
ਮੇਰੇ ਕੋਲ ਵੀ ਇੱਕ ਵਾਰ ਆਏ ਸੀ ਤੇ ਮੈਂ ਕਿਹਾ ਨਾ।
ਕਿੰਨੇ ਬੰਦੇ ਆਏ ਸੀ?
ਤਿੰਨ ਚਾਰ ਜਾਣੇ ਆ, ਇਹਨਾਂ ਨਹੀਂ ਮੈਨੂੰ ਪਤਾ ਕਿੱਥੋਂ ਆਏ ਸੀ।
ਅੱਛਾ।
ਆਂਦੇ ਐ ਉੱਲਿਆਂ ਨੂੰ ਮੰਨੋ।
ਕਿਹਨੂੰ ਮੰਨੋ?
ਮੈਂ ਉੱਲਿਆਂ ਨੂੰ ਮੰਨੋ, ਮੈਂ ਮੰਨਣਾ ਨਹੀਂ।
ਅੱਛਾ, ਉਹ ਹਾਲੇਲੂਇਆ ਵਾਲੇ।
ਹੁਣ ਆਪਾਂ ਅੰਮ੍ਰਿਤ ਛਕੇ, ਆਪਾਂ ਕਿੱਡੇ ਸੋਹਣੇ ਲੱਗਦੇ।
ਸਹੀ।
ਦੂਰੋਂ ਸਿੱਖ ਧੰਨ ਜਿਗਰਾ ਉਹਦਾ ਸਿੱਖੀ ਦਾ ਆ ਨਾ, ਜਿਹਨੇ ਚਾਰੇ ਪੁੱਤ ਵਾਰ ਦਿੱਤੇ, ਪਿਓ ਵਾਰ ਦਿੱਤਾ, ਮਾਂ ਵਾਰ ਦਿੱਤੀ।
ਕੋਈ ਹੈ ਰੀਸ ਗੁਰੂ ਦੇ ਸਿੱਖ ਦੀ?